ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਿੰਡ ਰਸੂਲਪੁਰ ਪਹੁੰਚ ਚੁੱਕੇ ਹਾਂ ਜੀ ਆਪਾਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਤੇ ਬਾਈ ਨਿਸ਼ਾਨ ਸਿੰਘ ਹੋਣਾ ਕੋਲ ਵਪਾਰ ਦਾ ਕੰਮ ਕਰਦੇ ਆ। ਦੇਖੋ ਅੱਜ ਵੀ ਇਹਨਾਂ ਕੋਲ ਕੋਈ ਛੇ ਸੱਤ ਦੇ ਲਾਗੇ ਪਸ਼ੂ ਸੇਲ ਆ ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ?
ਵਧੀਆ ਵਧੀਆ ਭਾਜੀ, ਠੀਕ ਠਾਕ।
ਸਭ ਠੀਕ ਠਾਕ ਜੀ?
ਵਧੀਆ ਭਾਜੀ, ਠੀਕ ਠਾਕ ਜੀ।
ਵਧੀਆ ਚੱਲਦਾ ਕੰਮ?
ਹਾਂਜੀ, ਵਧੀਆ ਚੱਲਦਾ ਭਾਜੀ ਕੰਮ ਕਰ। ਹਾਂਜੀ, ਦੋ ਸਾਲ ਹੋ ਗਏ ਭਾਜੀ ਕੰਮ ਕਰਦੇ ਨੂੰ।
ਬਹੁਤ ਟਾਈਮ ਹੋ ਗਿਆ ਕਰਦੇ ਵਪਾਰ ਜੀ।
ਹਾਂਜੀ
ਗਾਈਆਂ ਮੱਝਾਂ ਦੋਵੇਂ ਜੀ?
ਹਾਂਜੀ ਹਾਂਜੀ, ਦੋਨੇ ਦੋ ਝੋਟੀਆਂ ਗੱਭਣ ਆ ਤੇ ਇੱਕ ਝੋਟੀ ਸੂਈ ਤੇ ਇੱਕ ਗਾਂ ਆ ਬਸ।
ਠੀਕ ਹੈ, ਠੀਕ ਹੈ।
ਹਾਂਜੀ, ਚਾਰ ਪਸ਼ੂ ਆਪਣੇ ਕੋਲ ਕਾਊਗਾ।
ਚੰਗਾ, ਵਧੀਆ ਚੱਲਦਾ ਕੰਮ।
ਹਾਂਜੀ, ਵਧੀਆ ਚੱਲਦਾ ਭਾਜੀ।
ਚਲੋ ਬਾਹਰ ਉਧਰ।
ਆ ਨੀਲੀ ਰਾਵੀ ਦੀ ਹਫਤਾ ਕੱਚੀ ਆ, ਆ ਦੂਜਾ ਸੂਆ ਸੂਣੀ ਆ।
ਹਾਂਜੀ, ਅੱਛਾ ਠੀਕ ਆ।
ਹਾਂਜੀ, ਬਾਕੀ ਠੰਡੀ ਸੀਲ ਲੱਗ ਗਿਆ।
ਸਾਫ ਹੈ ਝੋਟੀ ਨਾ ਜੀ।
ਹਾਂਜੀ, ਪੂਰੀ ਸਾਫ ਹੈ ਭਾਜੀ, ਇੱਕ ਨੰਬਰ ਹੈ।
ਤੇ ਭਾਜੀ ਕਿੰਨਾ ਕਰੂ ਦੁੱਧ ਤੁਹਾਡੇ ਹਿਸਾਬ ਨਾਲ ਇਹ?
ਦੁੱਧ ਗਿਆਰਾਂ ਬਾਰਾਂ ਕਿਲੋ ਭਰ ਦੂਗੀ।
ਗਿਆਰਾਂ ਬਾਰਾਂ ਕਿਲੋ।
ਹਾਂਜੀ, ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਭਰਿਆ, ਯਾਰ ਕੀ ਵੱਧ ਵੀ ਭਰ ਸਕਦੀ ਦੁੱਧ।
ਵਾਹ ਸ਼ੰਭੂ ਲੈ ਬਸ ਪਿਓਰ। ਤੋਰੋ ਭਾਜੀ, ਵੇਖੋ ਪਿਓਰ ਨੀਲੀ, ਤੋਰੋ ਗਰਾਂ ਦੀ।
ਹਾਂਜੀ,
ਐ ਓਕੇ ਥਾਂ ਤੋਂ ਜੀ।
ਓਕੇ ਓਕੇ ਭਾਜੀ, ਬਾਹਰ ਪਿੱਛੇ ਦੀ ਆਪਣੀ ਗਰੰਟੀ ਹੋ, ਥਣਾਂ ਦੀ ਆਪਣੀ ਗਰੰਟੀ ਹੋਊਗੀ।
ਬਸ ਠੀਕ ਆ। ਨਹੀਂ ਚੰਗੀ ਵਾਲੀ ਝੋਟੀ ਭਾਜੀ, ਸਾਨੂੰ ਵੱਡੀ ਝੋਟੀ ਪੂਰੀ ਨਾਲ।
ਕਮਾਲਾ ਕਮਾਲਾ ਕਮਾਲਾ, ਫੇਸ ਵਿਖਾ ਦੇ ਇਹਦਾ।
ਆ ਜਾਓ ਵੀਰੇ, ਆ ਜਾਓ, ਆ ਜਾਓ। ਐ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ। ਨਹੀਂ ਕੁਆਲਿਟੀ ਮੈਂ ਦੇ ਲੈ ਚਲੋ। ਬੰਦ ਬੰਦ ਬੰਦ। ਨਿਸ਼ਾਨ ਸਿੰਘ ਜੀ ਰੇਟ ਬਿਲਕੁਲ ਜਾਇਜ਼ ਜੀ।
ਜੈ ਜੀ ਕਰਾਂਗੇ ਭਾਜੀ, ਜੈ ਮੁੱਲ ਕਰਨ ਨੂੰ ਇੱਕ ਪੰਜ ਦਸ ਜੋ ਮਰਜ਼ੀ ਕਰੀਏ, ਲੱਖ ਦੀ ਦੇ ਦਾਂਗੇ ਵੀਰ ਜੀ।
ਹਾਂ ਕਿੰਨੇ ਛੱਡ ਦੋਗੇ ਆਪੀ? ਇੱਕੋ ਹੀ ਗੱਲ।
ਤਿੰਨ ਛੱਡ ਦਈਏ, ਸਤਾਨਵੇਂ ਹਜ਼ਾਰ ਦੀ ਦੇ ਦਾਂਗੇ।
ਨਹੀਂ ਜਾਣ ਦੋ,
ਤੁਸੀਂ ਦੱਸ ਦਿਓ ਬਾਕੀ
ਤੁਸੀਂ ਦੱਸ ਦਿਓ, ਹੋਰ ਦੱਸ ਦਿਓ।
ਕਿੰਨੇ, ਤੁਸੀਂ ਦੱਸ ਦਿਓ।
ਇੱਕੋ ਹੀ ਗੱਲ ਆ, ਨਹੀਂ ਛੋਟੀ ਵਾਲੀ ਪੰਜ ਸੌ ਕਿ ਨਹੀਂ ਜੀ?
ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਉਹਨੇ ਛੋਟ ਹੋ ਜੂਗੀ?
ਹਾਂਜੀ, ਛੋਟ ਹੋ ਜਾਏ, ਪੰਜ ਸੌ ਪੰਜ ਸੌ ਰੁਪਇਆ ਛੋਟ ਕਰ ਦਾਂਗੇ।
ਕਿੰਨੀ ਹੋ ਜੂਗੀ? ਬਸ ਦੋ ਹੀ ਹੋਰ ਜਾਣ ਦੋ।
ਹਾਂਜੀ, ਨਹੀਂ ਦੋ ਨਾਲ ਨਹੀਂ ਸੁੱਟਣਾ, ਨਹੀਂ ਹੋਣਾ, ਨਹੀਂ ਸੁੱਟਣਾ ਬਾਈ, ਨਾ ਨਹੀਂ ਕੁਝ ਨਹੀਂ ਬਚਣਾ ਕੁਝ।
ਤਰਾਨਵੇਂ ਹਜ਼ਾਰ, ਤਰਾਨਵੇਂ ਹਜ਼ਾਰ ਦੀ ਜਾਣ ਦੋ। ਕੋਈ ਨਹੀਂ ਆ ਬਾਜੂਗਾ, ਕੋਈ ਨਹੀਂ। ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ, ਆ ਜਾਓ, ਜਾਣ ਦੋ, ਕੁਛ ਨਹੀਂ ਹੁੰਦਾ।
ਹਾਂ ਇਧਰ।
ਪਹਿਲੀ ਵੀਡੀਓ ਆ ਲੋ, ਕੋਈ ਨਹੀਂ, ਕੋਈ ਨਹੀਂ, ਕਰ ਲੈਂਦੇ, ਕੋਈ ਨਹੀਂ। ਇਹ ਪਹਿਲਾ ਸੂਆ,
ਹਾਂਜੀ, ਪਹਿਲਾ ਸੂਆ, ਦੋ ਦੰਦ।
ਪਹਿਲਾ ਸੂਆ। ਲੋ ਜੀ, ਪਹਿਲਾ ਸੂਆ, ਦੋ ਦੰਦ। ਸ਼ੰਭੂ ਦਿਖਾ ਲੇਵਾ ਲੋਵਾ ਦਾ ਚਲੋ, ਅਜੇ ਟਾਈਮ ਲੈ ਜੀ ਝੋਟਾ ਨਾ।
ਬਾਕੀ ਵੀਹ ਦਿਨ ਖੜਦੀ ਭਾਜੀ, ਵੀਹ ਦਿਨ ਕੱਚੀ ਆ।
ਲਓ ਦੋ ਦੰਦ, ਪਹਿਲਾ ਸੂਆ।
ਬਾਕੀ ਠੰਡੀ ਸੀਲ ਸਲਾਗਿਆ ਵੀਰ ਜੀ, ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ।
ਬਸ ਠੀਕ ਆ। ਨਿੱਕਾ ਸਿੰਘ ਨਾਲੇ ਤੋਰੋ।
ਹਾਂ, ਨਿੱਕਾ ਸਿੰਘ ਤੇ ਹੈਗੀ ਪਿਓਰ ਦੋ ਦੰਦ ਆ।
ਹਾਂ ਦਿਖਾ ਰਹੀ ਹੈ ਨਾ।
ਆਵੇ ਦੋ ਦੰਦ ਹੋਏ ਦੂਜੇ, ਹਾਂ ਦੂਜੇ ਦੋ ਦੁੱਧ ਦੰਦ ਆ।
ਦੋ ਦੋ ਹੀ ਆ, ਦੋ ਹੀ ਆ, ਦੋ ਹੀ ਆ। ਲੈ ਚਲੋ, ਦੋ ਦੰਦ ਝੋਟੀ ਹੈ ਜੀ ਤੇ ਸੋਹਣੀ ਝੋਟੀ ਪੂਰੀ। ਚੱਲਣ ਦੋ ਘਰਾਂ ਦੀ। ਵੇਖ ਰਹੇ ਬਾਈ ਫਿਰ ਨਿਸ਼ਾਨ ਦੇ ਅੱਜ। ਬਾਈ ਜੀ ਕੋਈ ਭਾਰਪੂਰ ਸ਼ਿਕਾਇਤ ਨਹੀਂ?
ਕੋਈ ਸ਼ਿਕਾਇਤ ਨਹੀਂ ਭਾਜੀ, ਆਪਣੀ ਗਰੰਟੀ ਹੋਊਗੀ ਫੁੱਲ।
ਕੋਈ ਨਹੀਂ, ਕੋਈ ਨਹੀਂ।
ਬਸ ਠੀਕ ਆ।
ਭਾਵੇਂ ਨਿੱਕਾ ਨਿਆਣਾ ਬਜੇ ਥੱਲੇ, ਭਾਵੇਂ ਇੱਥੇ ਵਾਲੇ।
ਹਾਂ ਆ ਜਾਓ ਵੀਰੇ, ਆ ਜਾਓ, ਆ ਜਾਓ।
ਇੱਥੇ ਲੋਕਲ ਖਰੀਦਦੇ ਫਿਰ ਮਾਲ ਹਨਾ ਜੀ ਸਾਰਾ?
ਹਾਂਜੀ, ਲੋਕਲ ਹੀ ਲੋਕਲ ਹੀ ਭਾਜੀ ਖਰੀਦੀਦਾ।
ਚਲੋ ਠੀਕ ਹੈ। ਮਾਲ ਵਗੈਰਾ ਤਾਂ ਜਾਂਦਾ, ਮਾਲ ਵੇਚਦੇ ਕਿ ਨਹੀਂ?
ਹਾਂਜੀ, ਜਿਹਦੇ ਜਿੱਧਰ ਮਰਜ਼ੀ ਜਿੱਥੋਂ ਗਾਹਕ ਹੋਵੇ ਉੱਥੇ ਚੱਲ ਜਾਂਦਾ ਮਾਲ।
ਠੀਕ ਆ,
ਹਾਂਜੀ,
ਆ ਜਾਓ ਫਿਰ। ਹਾਂਜੀ,
ਪਝੱਤਰ ਦੀ ਦੇ ਦਈਏ।
ਆਪੇ ਛੱਡ ਦੂ ਜਿਹਨੇ ਛੱਡ ਦੇ, ਫਿਰ ਤੁਸੀਂ ਨੇ ਧੱਕਾ ਕਰਦਾ ਧੱਕਾ।
ਕਾ ਹੁਣ ਤੁਸੀਂ ਚੱਲ ਕੋਈ ਨਹੀਂ, ਪਹਿਲੀ ਵੀਡੀਓ ਆਪਣੀ, ਹੁਣ ਕੁਝ ਕਹਿ ਨਹੀਂ ਸਕਦੇ ਹੁਣ। ਇਹ ਹਾਂ ਨਾ ਇਕਹੱਤਰ ਹਜ਼ਾਰ ਦੀ ਦੇ ਦਾਂਗੇ।
ਹਜ਼ਾਰ ਹੀ ਛੱਡ ਦੋ, ਬਾ ਬਾਲਾ ਨਹੀਂ ਆਪਾਂ ਕਰਦੇ।
ਚਲੋ ਦੇ ਦਾਂਗੇ, ਸੱਤਰ ਦੀ ਦੇ ਦਾਂਗੇ। ਠੀਕ ਆ।
ਇਹ ਵੀ ਕੱਪੜਾ।
ਇਹ ਛੇ ਕਿਲੋ ਦੁੱਧ ਦੇ ਥੱਲੇ, ਬੱਚਾ ਮਗਰ ਆ, ਆ ਕੱਟੀ ਮਗਰ, ਤਿੰਨਾਂ ਮਹੀਨਿਆਂ ਦੀ ਸੂਈ ਆ ਤੇ ਵੀਹਾਂ ਦਿਨਾਂ ਦੀ ਨਵੇਂ ਦੁੱਧ ਹੋਈ ਗਾਂ।
ਅੱਛਾ ਲੋ ਠੀਕ ਆ, ਕੱਟੀ ਮਗਰ ਜੀ।
ਹਾਂ ਹਾਂਜੀ, ਕੱਟੀ ਮਗਰ।
ਲਓ ਜੀ, ਤੋਰੋ ਵੀ ਕਰ ਕੱਟੀ ਮਗਰ, ਛੇ ਕਿਲੋ ਦੁੱਧ ਆ। ਤੋਰ ਲਓ। ਹਾਂ ਦੇਖੋ ਯਾਰ।
ਬਾਕੀ ਸਿੰਗਾਂ ਸੁੰਗਾਂ ਦੀਆਂ ਕੁਆਲਟੀਆਂ ਪੂਰੀਆਂ।
ਹਾਂਜੀ ਹਾਂ, ਚੁਆ ਬਾਈ ਜੀ ਬਿਲਕੁਲ ਵਧੀਆ।
ਹਾਂ, ਇਹ ਕਹਾਂ ਇੱਕ ਨੰਬਰ ਭਾਜੀ, ਗਰੰਟੀ ਹੋਊਗੀ ਪੂਰੀ।
ਬਾਕੀ ਵੇ ਝੋਟੀ ਦੀ ਆ ਰਾਜੀ ਬਾਜੀ ਪੂਰੀ। ਆ ਜਾਓ ਮੇਰਾ ਵੀਰ, ਆ ਜਾਓ, ਆ ਜਾਓ। ਬਾਜੀ ਧਿਆਨ ਧਿਆਨ ਧਿਆਨ, ਹੌਲੀ ਹੌਲੀ ਹੌਲੀ। ਆ ਜਾਓ ਫਿਰ। ਹਾਂਜੀ ਬਾਈ ਜੀ, ਫਿਰ
ਦੇ ਦਈਏ ਪਚਵੰਜਾ ਹਜ਼ਾਰ ਦੀ, ਇਹ
ਚਲੋ ਤੋਕੜੇ ਹੋ ਗਏ, ਪਿਛਾ
ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਹਜ਼ਾਰ ਹੀ ਛੱਡ ਦਈਏ, ਪੰਜਾਹ ਦੀ ਉਹਦੇ ਛੱਡ ਦਿਓ।
ਚਲੋ ਦੇ ਦਾਂਗੇ, ਠੀਕ ਹੈ ਭਾਜੀ।
ਕਿੰਨੇ?
ਉਹ ਛੋਟ ਕਰਾਂਗੇ, ਜ਼ਿਆਦਾ ਨਹੀਂ ਹੋਣੀ, ਹੁਣ ਤਾਂ ਜ਼ਿਆਦਾ ਧੱਕਾ ਹੀ ਹੋਣ ਦਿਆ ਵਾ, ਉਹ ਤੇ ਮੁੱਲ ਬਿਲਕੁਲ ਜਾਇਜ਼ ਪਾਏ।
ਚਲ ਰਹਿ ਰਹਿਣ ਦੋ, ਛੋੜਾ ਵੀ ਮਰਜ਼ੀ ਨਾਲ ਕਰਨੇ ਭਾਈ। ਹੁਣ ਇਹ ਸੌ ਕਰ ਦੋ, ਦੋ ਸੌ ਕਰ ਦੋ, ਠੀਕ ਹੈ।
ਹਾਂ, ਆ ਵੀਹਾਂ ਪੰਜੀਆਂ ਦਿਨਾਂ ਦੀ ਸੂਈ, ਮਗਰ ਵੱਛੀ ਆ ਤੇ ਬਾਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ, ਨੈਟ ਪੱਕਾ ਹੁਣ ਰੇਟ।
ਹਾਂ ਅੱਛਾ, ਬਾਰਾਂ ਕਿਲੋ ਦੂਜਾ ਸੂਆ, ਦੂਜਾ ਸੂਆ ਜੀ, ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂ, ਬਾਰਾਂ ਕਿਲੋ, ਦੂਜਾ ਸੂਆ।
ਤੇ ਵੇਖੋ ਆਹ ਵੱਛੀ ਆ ਗਈ ਮਾਰ।
ਬਾਕੀ ਆਂਦੀ ਕੁਛ ਨਹੀਂ ਆ, ਸੀਲ ਦਾ ਵੰਗੇ ਤੋਂ ਬਗੈਰ ਚੋਈ ਦੀ ਆ।
ਹਾਂ ਹਾਂ, ਤੋਰੋ, ਇਹ ਵੀ ਤੋਰੋ ਮੇਰਾ ਵੀ। ਆਹ ਵੱਛੀ ਦਿਖਾ ਜਮੂ, ਵੇਖੋ ਤੋਰੋ, ਵੱਡੀ ਵੈੜ ਨਾਲੇ ਪੂਰੀ। ਆਹ ਦੇਖੋ ਲੇਵਾ ਲੂਵਾ ਚੰਗੀ ਤਰ੍ਹਾਂ ਖਾ ਕਰਾ ਦੀ, ਤੇ ਵੈੜ ਵੀ ਪੂਰੀ ਬੰਬ ਪੀਸ ਹੀ ਆ। ਇੱਥੇ ਸਾਰਾ ਕੁਝ ਮਿਲਦਾ, ਕੋਈ ਟੋਕਰਾ ਕਪੜਾ ਕੱਚੀਆਂ ਕੁੱਚੀਆਂ ਸਭ ਚੱਲਣ ਦੋ। ਨਹੀਂ ਜੀ,
ਹਾਂਜੀ ਹਾਂਜੀ ਭਾਜੀ,
ਆ ਜਾਓ, ਆ ਜਾਓ, ਆ ਜਾਓ। ਇਹਨਾਂ ਨੂੰ ਪਾਉਣ ਦੀ ਲੋੜ ਨਹੀਂ ਨਾ ਜੀ।
ਹਾਂਜੀ,
ਚਲੋ ਚਲੋ। ਹਾਂਜੀ ਭਾਜੀ, ਫਿਰ
ਇਹ ਜਾਇਜ਼ ਹੀ ਆਪਾਂ ਫਿਕਸ ਹੀ ਰੇਟ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ ਤਾਂ ਦੋ ਹੀ ਛੱਡ ਦਈਏ, ਹਜ਼ਾਰ ਛੱਡ ਦੋ,
ਹਾਂਜੀ, ਨਹੀਂ ਧੱਕਾ ਆ ਜਾਂਦਾ ਯਾਰ। ਚਲੋ ਯਾਰ ਛੱਡਦਾ ਇਹ ਤੁਹਾਡੇ ਘਰ।
ਹਜ਼ਾਰ ਛੱਡ ਦੋ, ਚੌਂਤੀ ਹਜ਼ਾਰ ਆਵੇ।
ਹਾਂ, ਚੌਂਤੀ ਹਜ਼ਾਰ ਦੀ ਦੇਣਾ, ਦੁੱਧ ਬਾਰਾਂ ਕਿਲੋ ਮਿਣ ਕੇ ਦਵਾਂਗੇ, ਗੱਲਾਂ ਨਾਲ ਨਹੀਂ ਆਪਾਂ ਭਾਜੀ ਦੁੱਧ ਆਪਾਂ ਜਿੰਨਾ ਵੀ ਆਪਾਂ ਡੰਗਰ ਦੱਸਦੇ ਆ ਨਾ, ਜਿੰਨਾ ਦੁੱਧ ਹੁੰਦਾ ਚਵਾ ਕੇ ਦੇਈਦਾ ਭਾਜੀ।
ਹਾਂ ਹੈਗਾ, ਬਸ ਠੀਕ ਹੈ।
ਹਾਂਜੀ,
ਚਲੋ ਬਾਲਾ ਨਾ ਕਰੀਏ, ਬੜਾ ਨਹੀਂ ਨਾ ਕਿਤੇ। ਆਇਓ ਹੋਰ ਜੀ ਇਧਰੋਂ, ਬਸ ਆਹੀ ਆ।
ਵਧੀਆ ਭਾਜੀ। ਹਾਂਜੀ ਹਾਂਜੀ, ਇਹੋ ਪਸ਼ੂ ਹੋ ਗਿਆ।
ਲੋ ਦੇਖੋ, ਚਾਰ ਵਜੇ ਸੇਲ ਆ, ਪਰ ਚੁਆਈ ਕਰਕੇ ਚੈੱਕ ਕਰਕੇ ਮੇਰਾ ਵੀਰ ਪੂਰੀ ਤਸੱਲੀ ਨਾਲ।
ਜਿਹੜਾ ਮਰਜੀ ਤਸੱਲੀ ਕਰਕੇ ਖੜ ਸਕਦਾ ਵੀਰ ਭਰਾ, ਜਿਹੜਾ ਮਰਜੀ।
ਹਾਂ, ਬਾਕੀ ਪੁਰਾਣੇ ਵਪਾਰੀ ਆ, ਏਡੀ ਨਹੀਂ ਗੱਲ ਕੀ ਕੰਮ ਚੱਲਦਾ ਹੀ ਆ।
ਹਾਂਜੀ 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 ਭਾਜੀ।
ਚਲੋ ਨੰਬਰ ਬੋਲੋ ਜੀ ਫਿਰ।
ਨੰਬਰ ਭਾਜੀ ਹੈਗਾ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਆ, ਸਤਿ ਸ਼੍ਰੀ ਅਕਾਲ ਜੀ।